ਗੁਰਦੀਪ ਸਿੰਘ ਬੱਬੂ ਜੀ, ਕੀ ਕਹੋਗੇ ਜੋ ਚੋਣਾਂ ਦੇ ਵਿੱਚ ਖੜੇ ਹੋਏ ਤੁਸੀਂ, ਅਕਾਲੀ ਦਲ ਬਾਦਲ ਤੋਂ ਟਿਕਟ ਮਿਲੀ ਹੈਗੀ ਆਪਾਂ ਨੂੰ, ਚੋਣ ਨਿਸ਼ਾਨ ਤੱਕੜੀ ਆ, ਕੀ ਕਹੋਗੇ ਵੋਟਰਾਂ ਨੂੰ, ਕੀ ਅਪੀਲ ਆ?
ਪਹਿਲਾਂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅਸੀਂ ਸਾਡੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਔਰ ਸਮੁੱਚੀ ਲੀਡਰਸ਼ਿਪ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇਹ ਅਕਾਲੀ ਦਲ ਦੀ ਟਿਕਟ ਦੇ ਕੇ ਨਵਾਜਿਆ ਹੈ, ਔਰ ਸਾਡੇ ਸਰਕਲ ਪ੍ਰਧਾਨ ਸਰਦਾਰ ਬਿੱਕਰ ਸਿੰਘ ਪਾਟਿਆਲੀ ਔਰ ਜੱਗਾ ਸਿੰਘ ਸਾਜਲਾ ਸਰਪੰਚ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਕੀ ਅਪੀਲ ਕਰੋਗੇ ਵੋਟਰਾਂ ਨੂੰ, ਕਿਹੜੇ ਕਿਹੜੇ ਪਿੰਡਾਂ ਨੂੰ ਜਾਣੀ ਦੱਸ ਦਿਓ।
ਅਸੀਂ ਸਾਡੇ ਜ਼ੋਨ ਦੌਲਾ ਸਿੰਘ ਵਾਲਾ ਤੋਂ ਔਰ ਪਿੰਡ ਦੌਲਾ ਸਿੰਘ ਵਾਲਾ, ਭੈਣੀ, ਮੇਦੇਵਾਸ ਅਤੇ ਉਨ ਅਤੇ ਸਾਰੇ ਸੂਝਵਾਨ ਵੋਟਰਾਂ ਨੂੰ ਅਪੀਲ ਕਰਦੇ ਹਾਂ, ਆਉਣ ਵਾਲੀ ਚੌਦਾਂ ਤਰੀਕ ਨੂੰ ਬੀਬੀ ਮਨਪ੍ਰੀਤ ਕੌਰ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਈਏ, ਜਿਨ੍ਹਾਂ ਦਾ ਚੋਣ ਨਿਸ਼ਾਨ ਹੈ ਤੱਕੜੀ ਜੀ।
ਠੀਕ ਹੈ ਜੀ।
ਕਿ ਆਉਣ ਆਉਣ ਵਾਲੀ ਚੌਦਾਂ ਤਰੀਕ ਨੂੰ ਅਸ- ਚੋਣ ਨਿਸ਼ਾਨ ਤੱਕੜੀ 'ਤੇ ਮੋਹਰਾਂ ਲਾ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਸਰਕਾਰ ਦਾ ਮੁੱਢ ਬੰਨੀਏ ਔਰ ਉਹਨਾਂ ਨੂੰ ਦੋ ਹਜ਼ਾਰ ਸਤਾਈ ਵਿੱਚ ਮੁੱਖ ਮੰਤਰੀ ਦਾ ਚਿਹਰਾ ਬਣਾਈਏ।
ਠੀਕ ਹੈ ਜੀ।
ਹਾਂਜੀ, ਇੱਕ ਜੋ ਵੀ ਆਪਣੇ ਪਿੰਡਾਂ ਦੇ ਵਿਕਾਸ ਕਾਰਜ ਨੇਗੇ, ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਕੀਤਾ ਜਾਵੇਗਾ ਔਰ ਵੱਧ ਤੋਂ ਵੱਧ ਲੋਕਾਂ ਨੂੰ ਅਪੀਲ ਹੈ ਕਿ ਆਪਣੀ ਮਨਪ੍ਰੀਤ ਕੌਰ, ਬੀਬੀ ਮਨਪ੍ਰੀਤ ਕੌਰ ਨੂੰ ਵੋਟਾਂ ਪਾ ਕੇ ਜਿਤਾਓ ਔਰ ਜੋ ਵੀ ਪਿੰਡ ਦੇ ਰਹਿੰਦੇ ਕਾਰਜ ਹੋਣਗੇ, ਉਹ ਪਹਿਲ ਦੇ ਆਧਾਰ 'ਤੇ ਕੀਤੇ ਜਾਣਗੇ ਜੀ।
ਠੀਕ ਹੈ ਜੀ, ਧੰਨਵਾਦ। ਹਾਂਜੀ ਗੁਰਦੀਪ ਜੀ।
ਮੇਰੀ ਸਾਡੇ ਇਲਾਕੇ ਦੇ ਸੂਝਵਾਨ ਵੋਟਰਾਂ ਵੀ ਦੌਲਾ ਸਿੰਘ ਵਾਲਾ, ਭੈਣੀ ਔਰ ਮੇਦੇਵਾਸ ਦੇ ਵੋਟਰਾਂ, ਸੂਝਵਾਨ ਵੋਟਰਾਂ ਨੂੰ ਅਪੀਲ ਕਰਦੇ ਹਾਂ ਕਿ ਬੀਬੀ ਮਨਪ੍ਰੀਤ ਕੌਰ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ, ਜਿਨ੍ਹਾਂ ਦਾ ਚੋਣ ਨਿਸ਼ਾਨ ਹੈ ਤੱਕੜੀ, ਨੂੰ ਕਾਮਯਾਬ ਕਰੋ ਜੀ।
ਜੀ ਗੁਰਦੀਪ ਜੀ, ਕੀ ਕਹੋਗੇ ਜੋ ਟਿਕਟ ਮਿਲੀ ਆ ਤੱਕੜੀ ਵ- ਵੱਲੋਂ, ਜਾਣੀ ਸ਼੍ਰੋਮਣੀ ਅਕਾਲੀ ਦਲ ਵੱਲੋਂ, ਬਾਦਲ ਜੀ ਵੱਲੋਂ, ਕੀ ਕਹੋਗੇ?
ਅਸੀਂ ਸਾਡੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਔਰ ਸਾਡੀ ਪੂਰੀ ਸਮੁੱਚੀ ਲੀਡਰਸ਼ਿਪ, ਜਿਵੇਂ ਕਿ ਸਾਡੇ ਸਰਕਲ ਪ੍ਰਧਾਨ ਬਿੱਕਰ ਸਿੰਘ ਪਾਟੇਲੀ ਜੀ ਔਰ ਜੱਗਾ ਸਿੰਘ ਸਰਪੰਚ ਸਾਜਲਾ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇਹ ਟਿਕਟ ਦੇ ਕੇ ਨਵਾਜਿਆ ਹੈ।
ਪਿੰਡ ਮੈਦੇਵਾਸ ਪਹੁੰਚਿਆ ਜੀ ਗੁਰਦੀਪ ਸਿੰਘ ਬੱਬੂ, ਜੋ ਕਿ ਬਲਾਕ ਸੰਮਤੀ ਚੋਣਾਂ ਦੇ ਵਿੱਚ ਖੜੇ ਨੇ, ਇਹਨਾਂ ਦੀ ਧਰਮ ਪਤਨੀ ਖੜੇ ਨੇ, ਗੱਲਬਾਤ ਕਰਦੇ ਹਾਂ। ਹਾਂਜੀ ਬੱਬੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਕਹੋਗੇ ਜੀ, ਤੁਸੀਂ ਚੋਣਾਂ ਦੇ ਵਿੱਚ ਖੜੇ ਹੋ, ਜਾਣੀ ਧਰਮ ਪਤਨੀ ਆਪਣੀ, ਕੀ ਅਪੀਲ ਹੈ ਜੀ?
ਸਾਡੇ ਪਿੰਡ ਦੇ ਮੇਰੇ ਸੂਝਵਾਨ ਵੋਟਰਾਂ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਸਾਨੂੰ ਵੋਟਾਂ ਪਾ ਕੇ ਕਾਮਯਾਬ ਕਰੋ ਔਰ ਸਾਡੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਦੋ ਹਜ਼ਾਰ ਸਤਾਈ ਦੀ ਸਰਕਾਰ ਦਾ ਮੁੱਢ ਬੰਨੋ।